ਦਰਸ਼ਨ ਪਾਵਾਂਗੇ।
ਦਰਸ਼ਨ ਪਾਵਾਂਗੇ।
ਸਿਰ ਤੇ ਕਰਕੇ ਰੱਖਿਓ ਛਾਵਾਂ, ਲੱਗਣ ਵੀ ਨਾ ਤੱਤੀਆਂ। ਨਾ ਆਉਣ ਗਮਾਂ ਦੇ ਵੇਲੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਆਉਣ ਗਮਾਂ ਦੇ ਵੇਲੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਗੁਰੂ ਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਗੁਰੂ ਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਸਾਨੂੰ ਰੱਖ ਚਰਨਾਂ ਦੇ ਨੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਰੱਖ ਚਰਨਾਂ ਦੇ ਨੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਗੁਰੂ ਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਗੁਰੂ ਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਦਾਸ ਤੇਰਾ ਹੁਣ ਇਹੋ ਹੀ ਚਾਵੇ।
ਤੇ ਤੁਹਾਡੇ ਕੋਲ ਕੀ ਅਹੁਦਾ ਜੀ, ਜਿਹੜਾ ਅੱਜ ਫੰਕਸ਼ਨ ਕਰਾਇਆ ਜਾ ਰਿਹਾ, ਇਹਦੇ ਸੰਬੰਧ ਵਿੱਚ ਜਾਣਕਾਰੀ ਦਿਓ।
ਮੇਰਾ ਨਾਮ ਨੀਲਮ ਹੈ ਜੀ, ਨੀਲਮ ਰਾਣੀ ਵਰਮਾ। ਮੇਰਾ ਅਹੁਦਾ ਹੈਗਾ ਵਾਈਸ ਪ੍ਰਧਾਨ। ਤੇ ਅਸੀਂ ਸਾਡੇ ਆਪਣੇ ਮੰਦਿਰ ਦੇ ਵਿੱਚ ਪੰਜ ਸੌ ਸਾਲ ਦਾ ਜਿਹੜਾ ਅਯੋਧਿਆ ਦੇ ਵਿੱਚ ਮੰਦਿਰ ਬਣਿਆ ਹੈ, ਸਾਨੂੰ ਉਸ ਦੀ ਬਹੁਤ ਖੁਸ਼ੀ ਹੈ। ਅਸੀਂ ਆਪਣੇ ਮੰਦਿਰਾਂ ਵਿੱਚ ਸਾਰੇ ਮਨਾ ਰਹੇ ਹਾਂ, ਇਸ ਖੁਸ਼ੀ ਨੂੰ ਪ੍ਰਗਟ ਕਰ ਰਹੇ ਹਾਂ। ਸਾਰੇ ਮੰਦਿਰਾਂ ਦੇ ਸ਼ਹਿਰਾਂ ਦੇ ਵਿੱਚ ਲਾਈਟਾਂ ਲੱਗੀਆਂ ਹੋਈਆਂ ਨੇ। ਸ਼ਾਮ ਨੂੰ ਸਾਡੀ ਸ਼ੋਭਾ ਯਾਤਰਾ ਵੀ ਨਿਕਲਣੀ ਹੈ। ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ।
ਮੰਦਰ ਪ੍ਰਾਚੀਨ ਸ਼ਿਵ ਹਨੂੰਮਾਨ ਮੰਦਰ ਅੱਜ ਬਾਈ ਤਰੀਕ ਨੂੰ ਅਯੋਧਿਆ ਵਿੱਚ ਭਗਵਾਨ ਲ- ਰਾਮ ਲੱਲਾ ਦੀ ਮੂਰਤੀ ਸਥਾਪਨਾ ਹੈ। ਉਹਨੂੰ ਮੁੱਖ ਰੱਖਦੇ ਅੱਜ ਮੰਦਰ ਦੇ ਵਿੱਚ ਕੀਰਤਨ ਰੱਖਿਆ ਗਿਆ ਹੈ, ਜੋ ਕਿ ਗਿਆਰਾਂ ਤੋਂ ਇੱਕ ਟਾਈਮ ਹੈ। ਇੱਕ ਵਜੇ ਮੁੱਖ ਆਰਤੀ ਹੋਊਗੀ, ਉਸ ਤੋਂ ਉਪਰੰਤ ਲੰਗਰ ਲਾਇਆ ਗਿਆ ਹੈ। ਮੰਦਰ ਜੇ ਮੰਦਰ ਕਮੇਟੀ ਜੇ ਲੋਕਾਂ 'ਚ ਬਹੁਤ ਉਤਸ਼ਾਹ ਹੈ। ਮੰਦਰ ਸਾਰਾ ਮੰਦਰ ਸਜਾਇਆ ਗਿਆ ਹੈ ਤੇ ਸ਼ਹਿਰ ਦੁਲਹਨ ਵਾਂਗੂ ਸਜਾਇਆ ਗਿਆ ਹੈ, ਜੋ ਕਿ ਸ਼ਹਿਰ ਵਿੱਚ ਤਿੰਨ ਵਜੇ ਗੌਰਵ ਯਾਤਰਾ ਕੱਢੀ ਜਾਣੀ ਹੈ, ਜੋ ਕਿ ਕਿਲਾ ਚੌਂਕ ਤੋਂ ਸ਼ੁਰੂ ਹੋ ਕੇ ਸਮਾਪਤ ਗਊਸ਼ਾਲਾ ਪੰਜਵਟੀ ਵਿੱਚ ਹੋਵੇਗੀ। ਸਾਡੇ ਕੋਈ ਪੁੰਨ ਕੀਤੇ ਹੋਣੇ ਆ ਬਜ਼ੁਰਗਾਂ ਦੇ, ਜੋ ਕਿ ਅੱਜ ਇਹ ਦਿਨ ਵੇਖਣ ਨੂੰ ਮਿਲਿਆ। ਬਹੁਤ ਭਾਗਿਆਸ਼ਾਲੀ ਹੈ ਜੋ ਕਿ ਭਗਵਾਨ ਰਾਮ ਆ ਰਹੇ ਨੇ। ਬੋਲੋ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਫੰਕਸ਼ਨ ਹੋ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ ਪੰਡਿਤ ਜੀ।
ਪੰਡਿਤ ਪ੍ਰਮੋਦ ਕੁਮਾਰ ਸ਼ਰਮਾ ਪੁਜਾਰੀ। ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਭਵਿਆ ਮੰਦਿਰ ਦੀ ਸਥਾਪਨਾ ਹੋ ਚੁੱਕੀ ਹੈ, ਸਥਾਪਨਾ ਹੋ ਰਹੀ ਹੈ। ਭਗਵਾਨ ਸ਼੍ਰੀ ਰਾਮ ਜੀ ਦੇ ਇਸ ਉਪਲਕਸ਼ ਦੇ ਵਿੱਚ ਸਮੂਹ ਭਾਰਤ ਵਰਸ਼, ਭਾਰਤ ਵਰਸ਼ ਕੀ ਪੂਰਾ ਵਰਲਡ ਇਸ ਨੂੰ ਮਨਾ ਰਿਹਾ ਹੈ। ਪੰਜ ਸੌ ਸਾਲ ਹੋ ਗਏ ਸੀ ਇਸ ਸੰਘਰਸ਼ ਕਰਦੇ ਨੂੰ, ਅੱਜ ਇਹ ਮੌਕਾ ਮਿਲਿਆ ਹੈ। ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਤੇ ਸਾਰੇ ਰਲ ਮਿਲ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਗੁਣਗਾਨ ਕਰ ਰਹੇ ਨੇ। ਜਿਸ ਤਰ੍ਹਾਂ ਪ੍ਰਭੂ ਸ਼੍ਰੀ ਰਾਮ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਵਿੱਚ ਪਧਾਰੇ ਸੀ, ਉਸ ਵੇਲੇ ਦੀਵਾਲੀ ਮਨਾਈ ਗਈ ਸੀ, ਉਸ ਤੋਂ ਵੀ ਜ਼ਿਆਦਾ ਵੱਡਾ ਉਤਸਵ ਪੰਜ ਸੌ ਸਾਲ ਦੇ ਜੋ ਪ੍ਰਧਾਨ ਪ੍ਰਭੂ ਸ਼੍ਰੀ ਰਾਮ ਜੀ ਸਾਡੇ ਤੰਬੂ ਦੇ ਵਿੱਚ ਬੈਠੇ ਸੀ, ਅੱਜ ਆਪਣੇ ਸਵੈ ਸਥਾਨ ਦੇ ਵਿੱਚ ਪਹੁੰਚ ਰਹੇ ਨੇ। ਇਸ ਖੁਸ਼ੀ ਦੇ ਵਿੱਚ ਪੂਰਾ ਵਰਲਡ ਹੀ ਇਸ ਨੂੰ ਮਨਾ ਰਿਹਾ ਹੈ। ਗੌਰਵ ਯਾਤਰਾ ਕੱਢ ਰਹੇ ਨੇ, ਬੜੇ ਸੁੰਦਰ ਸੁੰਦਰ ਝਾਕੀਆਂ ਮਨਾਈਆਂ ਜਾ ਰਹੀਆਂ, ਬੜੇ ਸੁੰਦਰ ਸੁੰਦਰ ਭਜਨ ਸੁਣਾਏ ਜਾ ਰਹੇ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਮੂਹ ਸ਼ਹਿਰ ਨਿਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਕਿ ਇਹੋ ਜਿਹਾ ਮੌਕਾ ਦੁਬਾਰਾ ਵਾਪਸ ਨਹੀਂ ਆਏਗਾ। ਪ੍ਰਭੂ ਸ਼੍ਰੀ ਰਾਮ ਜੀ ਦਾ ਇਹ ਗੁਣਗਾਨ ਹਮੇਸ਼ਾ ਤੱਕ ਯਾਦ ਰਹੇਗਾ, ਇਸ ਲਈ ਸਭ ਨੂੰ ਇਹ ਮਨਾਉਣਾ ਚਾਹੀਦਾ। ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ।
ਅੱਜ ਜਿਹੜਾ ਮੰਦਿਰ ਦੇ ਵਿੱਚ ਪ੍ਰੋਗਰਾਮ ਕਰਾਇਆ ਗਿਆ ਜੀ, ਇਹ ਕਿਸ ਸੰਬੰਧ ਦੇ ਵਿੱਚ ਕਰਾਇਆ ਗਿਆ? ਤੁਹਾਡਾ ਨਾਮ ਕੀ ਹੈ ਜੀ ਇਹਦੇ ਬਾਰੇ ਦੱਸੋ।
ਮੇਰਾ ਨਾਮ ਨੈਬ ਰਾਜ, ਸਰਪ੍ਰਸਤ ਆ ਜੀ ਇਸ ਮੰਦਿਰ ਦਾ। ਨੈਬ ਰਾਜ ਮੇਰਾ ਨਾਮ ਹੈ ਜੀ। ਇਹ ਜੀ ਅਯੋਧਿਆ ਦੇ ਵਿੱਚ ਅੱਜ ਮੂਰਤੀ ਪੂਜਾ ਹੋ ਰਹੀ ਹੈ। ਭਗਵਾਨ ਆਪ ਆ ਰਹੇ ਹੈ ਅਯੋਧਿਆ 'ਚ ਜੀ। ਉਹਨਾਂ ਦੇ ਆਏ ਦੀ ਖੁਸ਼ੀ ਵਿੱਚ ਅੱਜ ਇਹ ਕੀਰਤਨ ਰਖਾਇਆ ਗਿਆ ਜੀ ਤੇ ਸ਼ਹਿਰ ਦੇ ਵਿੱਚ ਜਿਹੜੀ ਅੱਜ ਪਰਿਕਰਮਾ ਹੈ, ਉਹਦੇ ਨਾਲ ਵੀ ਗੌਰਵ ਯਾਤਰਾ ਨਿਕਲਣੀ ਹੈ। ਉਹਨਾਂ ਵਿੱਚ ਵੀ ਸਾਡਾ ਜਿਹੜਾ ਹੈਗਾ ਜਾਣਾ, ਸਾਰੀ ਸੰਗਤ ਦਾ ਉੱਥੇ ਪਹੁੰਚਣਾ ਬਹੁਤ ਜ਼ਰੂਰੀ ਹੈ।
ਇਹ ਕਿੰਨੇ ਵਜੇ ਤੋਂ ਸ਼ੁਰੂ ਕੀਤਾ ਹੋਇਆ ਜੀ?
ਇਹ ਇੱਕ ਡੇਢ ਵਜੇ ਤੋਂ ਬਾਅਦ ਉੱਧਰ ਚਲੇ ਜਾਵਾਂਗੇ ਅਸੀਂ, ਡੇਢ ਕੁ ਵਜੇ ਤੱਕ ਹੈਗਾ ਜੀ ਪ੍ਰੋਗਰਾਮ ਇਹ।
ਠੀਕ ਹੈ ਜੀ। ਉਹ ਕਿਹੜੇ ਕਿਹੜੇ ਏਰੀਏ ਦੇ ਉਹ ਕਿਹੜੇ ਕਿਹੜੇ ਏਰੀਏ ਵਿੱਚ ਜਾਊਗਾ ਜੀ ਅੱਜ?
ਤੇ ਬਾਕੀ ਲੰਗਰ ਲੱਗਾ ਜੀ। ਇਹ ਜੀ ਆਪਣਾ ਕਿਲ੍ਹਾ ਮੁਬਾਰਕ ਤੋਂ ਚੱਲ ਕੇ ਜੀ ਦਾਣਾ ਮੰਡੀ ਹੁੰਦੇ ਹੋਏ ਇਹ ਲੈਨ ਬਾਜ਼ਾਰ, ਮੇਨ ਬਾਜ਼ਾਰ 'ਚ ਹੋ ਕੇ ਜੀ ਸਮਾਪਤੀ ਫਿਰ ਉੱਥੇ ਜਾ ਕੇ ਹੋਣੀ ਹੈ।
ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹ ਕਹਿੰਦੇ ਪ੍ਰਭੂ ਦੇ ਚਰਨਾਂ 'ਚ ਸਾਰਿਆਂ ਨੂੰ ਆਉਣਾ ਚਾਹੀਦਾ, ਹਾਜ਼ਰੀ ਲੱਗਣੀ ਚਾਹੀਦੀ ਹੈ ਜੀ। ਅੱਜ ਤੋਂ ਵੱਡਾ ਖੁਸ਼ੀ ਦਾ ਦਿਹਾੜਾ ਕੋਈ ਨਹੀਂ, ਦੀਵਾਲੀ ਮਨਾਉਣੀ ਚਾਹੀਦੀ ਅੱਜ ਦੀ ਜੀ। ਇਹ ਪੰਜ ਸੌ ਸਾਲ ਪੁਰਾਣਾ ਮੰਦਿਰ ਸੀਗਾ, ਪੰਜ ਸੌ ਸਾਲ ਪੁਰਾਣਾ ਜਿਹੜਾ ਹੈਗਾ ਮੰਦਿਰ ਨਹੀਂ ਸੀ ਬਣਿਆ। ਅੱਜ ਪ੍ਰਭੂ ਰਾਮ ਦਾ ਮੰਦਿਰ ਆਪਦੇ ਮੰਦਿਰ 'ਚ ਬਿਰਾਜਮਾਨ ਹੋ ਰਿਹਾ, ਸਾਨੂੰ ਇਹਦੀ ਜ਼ਿਆਦਾ ਖੁਸ਼ੀ ਹੈ। ਤੇ ਅੱਜ ਦਾ ਜਿਹੜਾ ਦਿਨ ਹੈ ਦੀਵਾਲੀ ਵਰਗਾ, ਸਾਡਾ ਸਾਰਾ ਸ਼ਹਿਰ ਜਿਹੜਾ ਸਜਾਇਆ ਹੋਇਆ, ਮੰਦਿਰ ਸਾਡਾ ਸਾਰਾ ਸਜਾਇਆ ਹੋਇਆ ਜੀ। ਕੀਰਤਨ ਹੋ ਰਿਹਾ, ਹੋਰ ਦਸ ਮਿੰਟ ਨੂੰ ਪੂਰੀ ਰੌਣਕ ਹੋ ਜਾਣੀ ਇੱਥੇ ਜੀ। ਇਹ ਸ਼ੁਰੂ ਹੋਇਆ ਫੰਕਸ਼ਨ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।